ਗੱਟੀ ਸਾਹਿਬ ਜੀ, ਇੱਕ ਸਵਾਲ ਹੈ, ਸੋਸ਼ਲ ਮੀਡੀਆ ਤੇ ਪਿੱਛੇ ਜੇ ਇੱਕ ਇੱਕ ਕਿਸਾਨ ਦੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਸੀਗੀ, ਉਹਨੇ ਕਿਸਾਨਾਂ ਦੇ ਬੜੇ ਤਿੱਖੇ ਤੰਜ ਦੇ ਸਵਾਲ ਖੜੇ ਕੀਤੇ ਸੀਗੇ।
ਹੂੰ
ਕਹਿੰਦੇ ਵੀ ਕਿਸਾਨ ਕਰਜ਼ਾ ਲੈਂਦਾ ਹੀ ਕਿਉਂ ਹੈ? ਕਹਿੰਦਾ ਵੀ ਚਾਰ ਚਾਰ ਭਈਏ ਰੱਖਦੇ ਕੰਮ ਕਰਨ ਨੂੰ, ਕਾਰਾਂ ਥੱਲੇ ਰੱਖਦੇ, ਚਿੱਟੇ ਕੱਪੜੇ ਪਾ ਕੇ ਤੇ ਟੈਸ ਟੈਸ ਨਾਲ ਰਹਿੰਦੇ ਹੈਗੇ ਆ। ਕੀ ਕਹਿੰਦੇ ਹੋ?
ਹੋਏਗਾ ਮੂਰਖ ਇੱਥੇ ਮੇਰੇ ਕੋਲ ਆ ਜਾਵੇ।
ਹੂੰ
ਤੁਸੀਂ ਮੇਰੇ ਕੋਲ ਕਿੰਨੀ ਵਾਰੀ ਆਇਓ, ਮੈਂ ਕਿਸਾਨ ਆ, ਕਿੰਨੇ ਕੁ ਟਹਿਲ ਕਿੱਦਾਂ ਫਿਰਦਾ ਮੈਂ।
ਨਹੀਂ, ਉਹ ਉਹ ਵੀ ਕਹਿੰਦਾ ਕਹਿੰਦਾ ਮੈਂ ਕਿਸਾਨ ਆ, ਕਹਿੰਦਾ ਮੇਰੇ ਕੋਲ ਡੇਢ ਕਿੱਲੇ ਜ਼ਮੀਨ ਹੈਗੀ, ਕਹਿੰਦਾ ਮੈਂ ਤਾਂ ਕਰਜ਼ਾ ਲੈਂਦਾ ਨਹੀਂ।
ਨਹੀਂ, ਉਹ ਉਹ ਕਿਸੇ ਦਾ ਰੱਖਿਆ ਹੋਇਆ ਕੁੱਤਾ ਹੋ ਸਕਦਾ, ਕਿਸਾਨ ਨਹੀਂ ਹੋ ਸਕਦਾ।
ਹੂੰ
ਜਾਂ ਕੋਈ ਸਰਕਾਰੀ ਨੌਕਰੀ ਡੇਢ ਕਿੱਲੇ ਵਾਲਾ, ਮੈਂ ਮੈਨੂੰ ਇੱਕ ਵੀ ਬੰਦਾ ਲਿਆ ਦੇਵੇ ਜਿਹੜਾ ਟਹਿਲਦਾ ਹੋਵੇ ਤੇ ਯਾਰ ਮੈਂ ਸਿਰ ਨੀਵਾਂ ਕਰਦਾ ਉਹਦੇ, ਪਰ ਮੈਂ ਬੋਲਦਾ ਤੁਹਾਡੇ ਸਾਹਮਣੇ ਮਾਂ ਰੋ ਰਹੀ, ਕਿੱਲਾ ਜ਼ਮੀਨ ਹੈਗੀ, ਤੁਸੀਂ ਉਹਦਾ ਪੰਦਰਾਂ ਲੱਖ ਰੁਪਈਆ ਬਣਾਈ ਬੈਠੋ, ਕਿੱਥੋਂ ਦੇ ਦੇਗੀ ਉਹ?
ਹੂੰ ਕਿੱਥੋਂ ਲਾਵੇਗੀ?
ਕਿੱਲਾ ਵੇਚ ਕੇ ਵੀ ਨਹੀਂ ਲਾ ਸਕਦੀ ਉਹ।
ਸਹੀ ਗੱਲ।
ਤੇ ਇਸ ਕਰਕੇ ਮੈਂ ਗੱਲ ਕਹਿਣਾ, ਕਿਸਾਨਾਂ ਨੂੰ ਬਥੇਰਾ ਧਰਨਾ ਲਾਇਆ ਉੱਥੇ, ਕਮ ਸੇ ਕਮ ਮੋਦੀ ਕੋਲੋਂ ਇੱਕ ਲੈਂਡਮਾਰਕ ਆ ਬੈਂਕ ਜਿੱਥੇ ਘੱਟ ਜ਼ਮੀਨ ਵਾਲੇ ਬੰਦੇ ਨੇ, ਤਿੰਨ ਕਿੱਲਿਆਂ ਵਾਲੇ, ਉਹਦਾ ਹੀ ਮਾਫ ਕਰਾ ਲੈਂਦੇ। ਚਾਰ ਲੱਖ ਰੁਪਈਆ ਮੂਲ ਸੀ, ਸਵਾ ਚਾਰ ਲੱਖ ਰੁਪਈਆ ਤਾਰ ਦਿੱਤਾ ਤੇ ਚਾਰ ਲੱਖ ਰੁਪਈਆ ਤੁਸੀਂ ਕੇਸ ਕੀਤਾ, ਚਾਰ ਹੋਰ ਲੈ ਲਓ ਤੇ ਮੇਰੀ ਗੈਰ ਛੱਡੋ ਤੇ ਮੈਂ ਤੁਹਾਡੇ ਬੈਂਕ ਤੋਂ ਜਾਣਾ ਤੇ ਮੇਰਾ ਝੋਨਾ ਤਾਂ ਗਿਆ ਡੋਬੋ, ਮੈਂ ਪੈਲੀ ਗਹਿਣੇ ਪਾਵਾਂ ਜਾਂ ਕੁਛ ਕਰਾਂ, ਮੈਂ ਕਿਵੇਂ ਨਾ ਕਿਵੇਂ ਤੁਹਾਡਾ ਦੇ ਦੇਵਾਂ।
ਹਾਂਜੀ। ਹੂੰ ਜੀ, ਜੀ।
ਉੱਥੇ ਮੈਨੇਜਰ ਕਹਿੰਦਾ ਨਹੀਂ, ਗਿਆਰਾਂ ਲੱਖ ਰੁਪਈਆ ਦੇਣਾ ਪੈਣਾ। ਦੱਸੋ ਹੁਣ ਸਰਕਾਰਾਂ ਜਾਂ ਕੋਈ ਜਿਹੜੇ ਅਫਸਰ ਨੇ ਜਾਂ ਆਪਣੇ ਸੀਐਮ ਸਾਹਿਬ ਨੇ, ਮੈਂ ਇਹਨਾਂ ਨੂੰ ਕਿਸਾਨ ਨੇ ਕਰਜ਼ਾ ਲੈਣ ਜਾਣਾ, ਲੋੜ ਹੋਣੀ ਉੱਥੇ ਜਦੋਂ ਮੈਨੇਜਰ ਨੂੰ ਮਿਲਣਾ ਤੇ ਫੀਲਡ ਅਫਸਰ ਨੇ ਕਹਿ ਦੇਣਾ ਵੀ ਉਹ ਫਲਾਣਾ ਬੰਦਾ ਮਿਲ ਲਿਆ, ਉਹਨੂੰ ਮਿਲੋ ਤੇ ਤੁਹਾਨੂੰ ਕਰਜ਼ਾ ਮਿਲ ਜੇ।
ਹਾਂਜੀ, ਮਿਲ ਜਾ
ਉਹ ਵਿੱਚ ਹੁੰਦਾ ਸੀ ਏਜੰਟ, ਜਦੋਂ ਉਹ ਗੱਲ ਕਰਾਉਂਦਾ ਸੀ ਤੇ ਉਹ ਵਿਚੋਲਾ ਵਿਚੋਲਾ ਪਾ ਕੇ ਕਰਜ਼ਾ ਦਿੰਦਾ ਸੀ।
ਵਿਚੋਲਾ। ਹੂੰ
ਦਸ ਪਰਸੈਂਟ ਜਿਹੜਾ ਇੱਕ ਲੱਖ ਦੇ ਵਿੱਚੋਂ ਦਸ ਹਜ਼ਾਰ ਰੁਪਇਆ ਜਿਹੜਾ ਉਹ ਬੈਂਕ ਹੀ ਰੱਖ ਲੈਂਦਾ ਸੀ।
ਸੋ ਦੋਸਤੋ, ਤੁਸੀਂ ਜੁੜੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਮੈਂ ਪਹੁੰਚਿਆ ਗੁਰਚਰਨ ਸਿੰਘ ਗੱਟੀ ਕੋਲ, ਜਿਹੜੇ ਕਿ ਕਿਸਾਨੀ ਦੀ ਗੱਲ ਵੀ ਕਰਦੇ ਨੇ ਤੇ ਸਿੱਖੀ ਦੀ ਗੱਲ ਵੀ ਕਰਦੇ ਨੇ। ਸੋ ਅੱਜ ਗੱਲਬਾਤ ਕਰਨ ਲੱਗੇ ਹਾਂ ਕਿਸਾਨੀ ਮੁੱਦੇ ਨੂੰ ਲੈ ਕੇ। ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਡੇਢ ਸਾਲ ਦੇ ਕਰੀਬ ਦਿੱਲੀ ਦੇ ਵਿੱਚ ਧਰਨਾ ਲੱਗਿਆ ਰਿਹਾ, ਕਿ ਕਿਸਾਨੀ ਮੋਰਚਾ ਲੱਗਿਆ ਰਿਹਾ। ਸੋ ਕਾਨੂੰਨ ਤਾਂ ਵਾਪਸ ਹੋ ਗਏ ਸੀ, ਲੇਕਿਨ ਕਿਸਾਨੀ ਜਿਹੜੀਆਂ ਮੰਗਾਂ ਹੈਗੀਆਂ ਨੇ ਉਹ ਸਰਕਾਰ ਨੇ ਹਾਲੇ ਤੱਕ ਪੂਰੀਆਂ ਨਹੀਂ ਕੀਤੀਆਂ। ਦੁਬਾਰਾ ਤੋਂ ਫਿਰ ਜਿਹੜਾ ਮੋਰਚਾ ਕਿਸਾਨੀ ਜਿਹੜਾ ਲੱਗ ਗਿਆ ਸ਼ੰਭੂ ਤੇ ਤੇ ਖਨੌਰੀ ਤੇ। ਸੋ ਉੱਥੇ ਇੱਕ ਨੌਜਵਾਨ ਸ਼ੁਭਕਰਨ ਦੀ ਮੌਤ ਵੀ ਹੋ ਗਈ ਸੀਗੀ। ਉਹ ਉਸੇ ਮੁੱਦੇ ਨੂੰ ਲੈ ਕੇ ਗੱਲਬਾਤ ਕਰਨ ਜਾ ਰਹੇ ਹੈਗੇ ਆ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਸੋ ਗੱਲਬਾਤ ਕਰਦੇ ਹਾਂ। ਸੋ ਗੱਟੀ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਤੁਹਾਡਾ ਵੀ ਜੀ ਆਇਆਂ ਨੂੰ ਜੀ।
ਸੋ ਗੱਟੀ ਸਾਹਿਬ ਜੀ, ਜਿਸ ਤਰ੍ਹਾਂ ਕਿਸਾਨੀ ਦੀ ਗੱਲ ਕਰੀਏ, ਪੰਜਾਬ ਦੇ ਮੁੱਦੇ ਤਾਂ ਬਹੁਤ ਜ਼ਿਆਦਾ ਹੈਗੇ ਨੇ, ਮਜ਼ਦੂਰਾਂ ਦੇ ਮੁੱਦੇ ਹੈਗੇ ਨੇ ਜਾਂ ਸਿੱਖੀ ਦੇ ਮੁੱਦੇ ਹੈਗੇ ਨੇ, ਪੰਜਾਬ ਦੇ ਮੁੱਦੇ ਜ਼ਿਆਦਾ ਨੇ।
ਹਾਂਜੀ ਹਾਂਜੀ ਹਾਂਜੀ
ਜਿਵੇਂ ਨਸ਼ੇ ਦੀ ਗੱਲ ਕਰੀਏ, ਨਸ਼ਾ ਵੀ ਇੱਕ ਬਹੁਤ ਭੈੜੀ ਬਿਮਾਰੀ ਜਿਹੜੀ ਪੰਜਾਬ ਦੇ ਵਿੱਚ ਲੱਗ ਚੁੱਕੀ ਹੈ।
ਹਾਂ,
ਸੋ ਕਿਸਾਨੀ ਮੋਰਚਾ ਲੱਗਿਆ ਸੀਗਾ ਡੇਢ ਸਾਲ ਪਿਛਲੇ ਸਮੇਂ ਦੇ ਵਿੱਚ ਤੇ ਕਿਸਾਨਾਂ ਨੂੰ ਕੁਝ ਹਾਸਲ ਨਹੀਂ ਹੋਇਆ ਕੁਝ। ਦੁਬਾਰਾ ਫਿਰ ਜਿਹੜਾ ਮੋਰਚਾ ਲੱਗ ਗਿਆ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਇੱਕ ਨੌਜਵਾਨ ਸ਼ੁਭਕਰਨ ਦੀ ਮੌਤ ਵੀ ਹੋ ਗਈ ਸੀ। ਸੋ ਇਸ ਸਾਰੇ ਮੋਰਚੇ ਨੂੰ ਜਾਂ ਕਿਸਾਨੀ ਮੁੱਦੇ ਨੂੰ ਕਿਵੇਂ ਵੇਖਦੇ ਹੋ?
ਇਹ ਜੀ ਚਲੋ ਦੁਬਾਰਾ ਮੋਰਚਾ ਲਾਇਆ, ਕੁਛ ਉੱਥੇ ਜਿਹੜੇ ਕਿਸਾਨ ਆਗੂ ਸੀ ਉਹਨਾਂ ਦੀਆਂ ਗਲਤੀਆਂ ਸੀ, ਉਹਨਾਂ ਦੀਆਂ ਗਲਤੀਆਂ ਕਾਰਨ ਜਿਹੜਾ ਕੰਮ ਅਧੂਰਾ ਰਹਿ ਗਿਆ।
ਜੀ।
ਕਮ ਸੇ ਕਮ ਕਿਸਾਨੀ ਕਰਜ਼ਾ ਤਾਂ ਮਾਫ ਕਰਾ ਲਓ। ਅੱਜ ਕਿਸਾਨੀ ਕਰਜ਼ੇ ਦੀ ਗੱਲ ਕਰ ਰਹੇ ਹੁਣ ਇੱਥੇ ਆਪਣੇ ਮੈਂ ਕਰਜ਼ੇ ਦੀ ਗੱਲ ਕਰਦਾ ਤੁਹਾਨੂੰ।
ਜੀ। ਜੀ।
ਇੱਥੇ ਗੁਰੂ ਸਾਹਿਬ ਦੇ ਵਿੱਚ ਬੈਂਕ ਹੈਗਾ ਲੈਂਡਮਾਰਕਾ ਬੈਂਕ।
ਹਾਂਜੀ।
ਇਹ ਲੈਂਡਮਾਰਕਾ ਬੈਂਕ ਇਹਦੇ ਇੱਥੇ ਬੰਦਾ ਉਹ ਜਾਂਦਾ ਕਰਜ਼ਾ ਲੈਣ ਜਿਹਦੇ ਕੋਲੇ ਪੈਲੀ ਘੱਟ ਹੈ, ਦੂਜਾ ਜਾਂਦਾ ਲਿਮਟ ਦੇ ਵਿੱਚ।
ਜੀ। ਹੂੰ।
ਇੱਥੇ ਫਿਰ ਜਦੋਂ ਜਾਂਦਾ ਤੇ ਇੱਥੇ ਹੈਗਾ ਸੀ ਭੂਪ, ਭੂਪ ਮੈਨੇਜਰ ਹੁਣ ਬਣ ਗਿਆ, ਪਹਿਲੋਂ ਸੀ ਫੀਲਡ ਅਫਸਰ ਛੋਟਾ।
ਜੀ।
ਇੱਥੇ ਮਤਲਬ ਜਦੋਂ ਕਿਸਾਨ ਨੇ ਕਰਜ਼ਾ ਲੈਣ ਜਾਣਾ, ਲੋੜ ਹੋਣੀ, ਉੱਥੇ ਜਦੋਂ ਮੈਨੇਜਰ ਨੂੰ ਮਿਲਣਾ ਤੇ ਫੀਲਡ ਅਫਸਰ ਨੇ ਕਹਿ ਦੇਣਾ ਵੀ ਉਹ ਫਲਾਣਾ ਬੰਦਾ ਮਿਲ ਲਿਆ, ਉਹਨੂੰ ਮਿਲੋ ਤੇ ਤੁਹਾਨੂੰ ਕਰਜ਼ਾ ਮਿਲ ਜੇਗਾ।
ਹਾਂਜੀ, ਮਿਲ ਜਾਏਗਾ।
ਉਹ ਵਿੱਚ ਹੁੰਦਾ ਸੀ ਏਜੰਟ, ਜਦੋਂ ਉਹ ਗੱਲ ਕਰਾਉਂਦਾ ਸੀ ਤੇ ਉਹ ਵਿਚੋਲਾ ਵਿਚੋਲਾ ਪਾ ਕੇ ਕਰਜ਼ਾ ਦਿੰਦਾ ਸੀ।
ਵਿਚੋਲਾ ਹੂੰ
ਦਸ ਪਰਸੈਂਟ ਜਿਹੜਾ ਇੱਕ ਲੱਖ ਦੇ ਵਿੱਚੋਂ ਦਸ ਹਜ਼ਾਰ ਰੁਪਇਆ ਜਿਹੜਾ ਉਹ ਬੈਂਕ ਹੀ ਰੱਖ ਲੈਂਦਾ ਸੀ।
ਵਿਚੋਲੇ ਖਾ ਜਾਣਾ,
ਵਿਚੋਲਾ ਵਿਚੋਲਾ ਬੈਂਕ ਖਾਂਦਾ, ਵਿਚੋਲਾ ਨਹੀਂ, ਬੈਂਕ ਮੈਨੇਜਰ ਜਿਹੜਾ ਬਣ ਗਿਆ ਭੂਪ, ਮੈਂ ਨਾਂ ਲੈ ਰਿਹਾ, ਜਿਹੜਾ ਫੀਲਡ ਅਫਸਰ ਹੁੰਦਾ ਸੀ, ਮੈਂ ਨਾਂ ਲੈ ਕੇ ਕਹਿ ਰਿਹਾ, ਬੇਸ਼ੱਕ ਕਿੱਥੇ ਮਰਜ਼ੀ ਆ ਜੇ।
ਬੈਂਕ ਜੀ, ਹਾਂਜੀ,
ਮੈਂ ਸੀਐਮ ਸਾਹਿਬ ਨੂੰ ਵੀ ਕਹਿਣਾ ਵੀ ਇਹਦੀ ਪੜਤਾਲ ਕਰੋ, ਲੋਕਾਂ ਦੇ ਕੋਲੋਂ ਰਾਏ ਲਓ ਤੇ ਇਸ ਬੰਦੇ ਨੂੰ, ਕਰਪਟ ਨੂੰ ਜਿਹੜਾ ਇਹ ਅੰਦਰ ਸੱਟੋ ਜੇਲ੍ਹ 'ਚ, ਜਿਨ੍ਹਾਂ ਨੇ ਲੋਕਾਂ ਦੇ ਨਾਲ ਧਰੋਹ ਕਮਾਇਆ।
ਜੀ,
ਹੁਣ ਮੈਂ ਤੁਹਾਨੂੰ ਦੱਸਣਾ ਵੀ ਕਿਸਾਨਾਂ ਜਾ ਕਿਹੜੇ ਪੀੜਾ ਵਿੱਚੋਂ ਰਹੇ ਨੇ।
ਹੂੰ।
ਇਸ ਬੈਂਕ ਦੇ ਵਿੱਚੋਂ ਜਦੋਂ ਲੋਨ ਲਿਆ, ਜਿਸ ਬੰਦੇ ਨੇ ਲੈ ਲਿਆ ਚਾਰ, ਮੈਂ ਮੇਰੇ ਬਾਪੂ ਨੇ ਲਿਆ ਸੀ ਲੋਨ, ਮੈਂ ਆਪਦੀ ਕਹਾਣੀ ਦੱਸ ਦੇਣਾ ਤੁਹਾਨੂੰ ਥੋੜ੍ਹੀ।
ਜੀ।
ਬਾਪੂ ਨੇ ਚਾਰ ਲੱਖ ਰੁਪਈਆ ਲਿਆ ਸੀ ਤੇ ਉਹ ਚਾਰ ਲੱਖ ਰੁਪਈਆ ਜਿਹੜਾ ਸੀ ਮੈਂ ਉਹ ਕਿਸ਼ਤਾਂ ਦੇ ਨਾਲ ਤਾਰ ਦਿੱਤਾ।
ਜੀ।
ਬਾਅਦ ਚ ਐਸਾ ਪਾਣੀ ਆਇਆ, ਹੋਰ ਨਰਮੇ ਡੁੱਬ ਗਏ, ਉਹ ਜਿਹੜਾ ਵੀ ਉਹ ਕਰਜ਼ਾ ਜਿਹੜਾ ਤਾਰਿਆ ਨਾ ਗਿਆ।
ਹੂੰ
ਇਹਨਾਂ ਨੇ ਕੀ ਕੀਤਾ, ਉਦੋਂ ਪਹਿਲਾਂ ਮੇਰਾ ਲੋਨ ਸੀ, ਮੈਂ ਲੋਨ ਆਪਦਾ ਫਾਰ ਕਰਾਤਾ ਤੇ ਇਹਨਾਂ ਨੇ ਚੈੱਕ ਵਾਪਸ ਨਾ ਕੀਤੇ, ਉਹ ਜਿਹੜਾ ਚੈੱਕ ਲਾ ਦਿੱਤਾ।
ਹੂੰ।
ਉਹ ਮੈਂ ਤਰੀਕਾਂ ਦੇ ਜਾ ਰਿਹਾ ਸੀ, ਹੁਣ ਫਿਰੋਜ਼ਪੁਰ ਦੇ ਕੇਸ ਸੀ।
ਜੀ।
ਹੁਣ ਗੱਲ ਕੀ, ਹੁਣ ਸਾਡਾ ਆ ਗਿਆ ਕੰਪਰੋਮਾਈਜ਼ ਤੇ ਕੇਸ ਆ ਗਿਆ ਵੀ ਇਹ ਆਪ ਤੁਸੀਂ ਨਿਬੜ ਲਓ ਬੈਂਕ ਵਾਲੇ ਨਾਲ।
ਹੂੰ।
ਮੈਂ ਗਿਆ, ਇਹ ਮੇਰੀ ਕਹਾਣੀ ਨਹੀਂ, ਮੈਂ ਹੋਰਨਾਂ ਦੀ ਸਾਰਿਆਂ ਦੇ ਵਿੱਚ ਲੈ ਕੇ ਆਵਾਂਗਾ, ਮੈਂ ਆਪਦੀ ਕਹਾਣੀ ਤੋਂ ਸ਼ੁਰੂ ਕੀਤਾ।
ਜੀ।
ਜਦੋਂ ਮੈਂ ਗਿਆ, ਮੈਂ ਕਿਹਾ ਜੀ ਵੀ ਐਂ ਕਰੋ ਵੀ ਤੁਹਾਡਾ ਚਾਰ ਲੱਖ ਰੁਪਈਆ ਮੂਲ ਸੀ, ਸਵਾ ਚਾਰ ਲੱਖ ਰੁਪਈਆ ਤਾਰ ਦਿੱਤਾ ਤੇ ਚਾਰ ਲੱਖ ਰੁਪਈਆ ਤੁਸੀਂ ਕੇਸ ਕੀਤਾ, ਚਾਰ ਹੋਰ ਲੈ ਲਓ ਤੇ ਮੇਰੀ ਗੈਰ ਛੱਡੋ ਤੇ ਮੈਂ ਤੁਹਾਡੇ ਬੈਂਕ ਤੋਂ ਜਾਣਾ ਤੇ ਮੇਰਾ ਝੋਨਾ ਤਾਂ ਗਿਆ ਡੁੱਬ, ਮੈਂ ਪੈਲੀ ਗਹਿਣੇ ਪਾਵਾਂ ਜਾਂ ਕੁਛ ਕਰਾਂ, ਮੈਂ ਕਿਵੇਂ ਨਾ ਕਿਵੇਂ ਤੁਹਾਡਾ ਦੇ ਦੇਵਾਂ।
ਹਾਂਜੀ, ਹੂੰ। ਜੀ। ਜੀ।
ਉੱਥੇ ਮੈਨੇਜਰ ਕਹਿੰਦਾ ਨਹੀਂ, ਗਿਆਰਾਂ ਲੱਖ ਰੁਪਈਆ ਦੇਣਾ ਪੈਣਾ। ਦੱਸੋ ਹੁਣ ਸਰਕਾਰਾਂ ਜਾਂ ਕੋਈ ਜਿਹੜੇ ਅਫਸਰ ਨੇ ਜਾਂ ਆਪਣੇ ਸੀਐਮ ਸਾਹਿਬ ਨੇ, ਮੈਂ ਇਹਨਾਂ ਨੂੰ ਵੀ ਕਹਿਣਾ ਵੀਡੀਓ ਵੀਡੀਓ ਪਹੁੰਚਾ ਦਿਓ, ਭਾਵੇਂ ਇਹਨਾਂ ਕਲਿੱਪ ਹੀ ਪਹੁੰਚਾ ਦਿਓ। ਸੀਐਮ ਸਾਹਿਬ bhagwant mann, ਤੁਸੀਂ ਇਹ ਗੱਲ ਕਿਹਾ ਸੀ ਵੀ ਅਸੀਂ ਗਰੀਬ ਦੀ ਗੱਲ ਕਰਾਂਗੇ, ਪਰ ਇਸ ਬੈਂਕ ਦੇ ਵਿੱਚ ਗਰੀਬ
ਅੱਛਾ, ਚਾਰ ਲੱਖ ਤੁਸੀਂ ਲਿਆ ਸੀਗਾ, ਗਿਆਰਾਂ ਬਣਾਤਾ ਬੈਂਕ ਨੇ ਵਿਆਜ ਪਾ ਕੇ।
ਗਿਆਰਾਂ ਬਣਾਤਾ, ਚਾਰ ਲੱਖ ਤੋਂ ਤੋਂ ਮਤਲਬ ਤਾਰਤਾ, ਚਾਰ ਤੇ ਸੋਲਾਂ ਲੱਖ ਰੁਪਈਆ ਬਣ ਗਿਆ।
ਹੂੰ।
ਦੁੱਗਣੀ ਲੈ ਸਕਦੇ, ਚਾਰ ਦਾ ਅੱਠ ਲੈ ਲਓ।
ਹੂੰ
ਮੈਂ ਤਾਂ ਇਹ ਕਿਹਾ ਵੀ ਹਾਲਾ ਤਾਂ ਮਤਲਬ ਵੀ ਨਹੀਂ ਦੇ ਸਕਦੇ ਸੀ, ਮੈਂ ਕਿਹਾ ਵੀ ਚਲੋ ਗੈਲ ਛੁੱਟੇ ਤਾਰ ਵੀ ਦਿੱਤਾ।
ਅੱਛਾ, ਤੁਸੀਂ ਅੱਛਾ ਤੁਸੀਂ ਚਾਰ ਤਾਰ ਵੀ ਦਿੱਤਾ ਹੈਗਾ ਫਿਰ।
ਹੁਣ ਉੱਥੇ ਇੱਕ ਮਾਈ ਸੀ, ਉਹਦੀ ਇਹ ਸਥਿਤੀ ਸੀ, ਉਹ ਰੋ ਪਈ ਉਹਦੇ ਭੁੱਬਾਂ ਮਾਰ ਮਾਰ ਕੇ ਵੀ ਮੈਂ ਇੱਕ ਤਾਰ ਨਹੀਂ ਸਕਦੀ, ਸਾਡਾ ਮਤਲਬ ਵੀ ਸੇਮ ਵਾਲਾ ਇਲਾਕਾ।
ਹੂੰ ਜੀ
ਉਹ ਮੈਂ ਉਹਦੇ ਹੱਕ 'ਚ ਬੋਲਿਆ ਤੇ ਮੈਨੇਜਰ ਬੋਲਿਆ ਇਹਨਾਂ ਦਾ, ਮੈਨੂੰ ਕਹਿੰਦਾ ਤੂੰ ਕਿਉਂ ਬੋਲਦਾ? ਮੈਂ ਕਿਉਂ? ਮੈਂ ਕਿਸਾਨ ਆ, ਮੈਂ ਕਿਸਾਨ ਦੇ ਹੱਕ 'ਚ ਬੋਲ ਸਕਦਾ।
ਜੀ ਹੂੰ
ਕਹਿੰਦਾ ਤੇਰਾ ਵੀ ਮੈਂ ਹੈਗਾ ਮੇਰਾ, ਪਰ ਮੈਂ ਬੋਲਦਾ ਤੁਹਾਡੇ ਸਾਹਮਣੇ ਮਾਂ ਰੋ ਰਹੀ, ਕਿੱਲਾ ਜ਼ਮੀਨ ਹੈਗੀ, ਤੁਸੀਂ ਉਹਦਾ ਪੰਦਰਾਂ ਲੱਖ ਰੁਪਈਆ ਬਣਾਈ ਬੈਠੋ, ਕਿੱਥੋਂ ਦੇ ਦੇਗੀ ਉਹ?
ਹੂੰ ਕਿੱਥੋਂ ਲਾਵੇਗੀ?
ਕਿੱਲਾ ਵੇਚ ਕੇ ਵੀ ਨਹੀਂ ਲਾ ਸਕਦੀ ਉਹ।
ਸਹੀ ਗੱਲ।
ਤੇ ਇਸ ਕਰਕੇ ਮੈਂ ਗੱਲ ਕਹਿਣਾ, ਕਿਸਾਨਾਂ ਨੂੰ ਬਥੇਰਾ ਧਰਨਾ ਲਾਇਆ ਉੱਥੇ, ਕਮ ਸੇ ਕਮ ਮੋਦੀ ਕੋਲੋਂ ਇੱਕ ਲੈਂਡਮਾਰਕ ਆ ਬੈਂਕ ਜਿੱਥੇ ਘੱਟ ਜ਼ਮੀਨ ਵਾਲੇ ਬੰਦੇ ਨੇ, ਤਿੰਨ ਕਿੱਲਿਆਂ ਵਾਲੇ, ਉਹਦਾ ਹੀ ਮਾਫ ਕਰਾ ਲੈਂਦੇ, ਉਸ ਤੋਂ ਛੁਟਕਾਰਾ ਮਿਲ ਜਾਂਦਾ
ਗੱਟੀ ਸਾਹਿਬ, ਜਿਹੜਾ ਕਰਜ਼ਾ ਕਿਸਾਨ ਪਹਿਲਾਂ ਚੱਕਦੇ ਸੀਗੇ, ਉਹਦੇ ਚ ਸਬਸਿਡੀ ਨਹੀਂ ਮਿਲਦੀ ਹੈਗੀ ਸੀਗੀ?
ਨਾ ਜੀ। ਇਹਦੇ ਸਭ ਜਿਹੜੀ ਕੀ ਜੀ, ਇੱਥੇ ਰਜਿਸਟਰੀ ਦਾ ਖਰਚਾ ਬੜਾ ਲੈਂਡਮਾਰਕ ਆ ਬੈਂਕ ਦਾ।
ਜੀ।
ਜਿਹੜੀਆਂ ਲਿਮਟਾਂ ਨੇ, ਲਿਮਟਾਂ ਵਿੱਚ ਮਾਫੀ ਆਈ।
ਹੂੰ
ਲਿਮਟ ਕੌਣ ਲੈਂਦਾ? ਬੰਦਾ ਜਿਹਦੇ ਕੋਲ ਵੀਹ ਕਿੱਲੇ ਆ, ਤੀਹ ਕਿੱਲੇ ਆ, ਦਸ ਕਿੱਲੇ ਆ, ਉਹਨਾਂ 'ਚ ਮਾਫੀ ਆ ਗਈ।
ਹੂੰ ਹੂੰ
ਪਰ ਜਿਹਨੇ ਲੋਨ ਲੈਣਾ ਉਹ ਲੈਂਡਮਾਰਕਾ ਬੈਂਕ ਦਿੰਦਾ, ਤੇ ਲੈਂਡਮਾਰਕਾ ਬੈਂਕ ਜਿਹੜਾ ਗਰੀਬਾਂ ਦਾ ਹੈ, ਉਹਦੇ ਵਿੱਚ ਕੋਈ ਇੱਕ ਰੁਪਈਏ ਦੀ ਮਾਫੀ ਨਹੀਂ।
ਜੀ ਬਿਲਕੁਲ। ਹੂੰ
ਇਹ ਹੀ ਮੈਂ ਤੁਹਾਨੂੰ ਬੇਨਤੀ ਕਰਦਾ, ਜਿਹੜੇ ਲੋਕੋ ਵੱਧ ਚੜ ਕੇ ਤੁਸੀਂ ਆਵਾਜ਼ ਚੱਕੋ, ਜਾਂ ਜਿਹੜੇ ਇਲਾਕੇ ਦੇ ਸਾਹਿਬ ਐਮਐਲਏ ਸਾਹਿਬ ਨੇ ਜਾਂ ਹੋਰ ਨੇ, ਮੈਂ ਕਹਿੰਦਾ ਵੀ ਉੱਥੇ ਆਪਣਾ ਸੈਸ਼ਨ ਚੱਲ ਰਿਹਾ, ਉਹਦੇ 'ਚ ਇਹ ਆਵਾਜ਼ ਚੱਕੋ ਵੀ ਲੈਂਡਮਾਰਕਾ ਬੈਂਕ ਦਾ ਜਿਹੜਾ ਕਰਜ਼ਾ ਮਾਫ। ਫਿਰ ਜਿਹੜਾ ਭੂਪ ਇੱਥੋਂ ਦਾ ਮੈਨੇਜਰ ਬਣ ਗਿਆ, ਉਹ ਕਹਿ ਰਿਹਾ ਵੀ ਸਰਕਾਰ ਕੋਈ ਨਹੀਂ ਮਾਫ, ਜੇ ਕੋਈ ਉਹਦੇ ਨਾਲ ਲੈਣ ਦੇਣ ਕਰ ਲੈਂਦਾ ਕੋਈ ਰੁਪਈਆਂ ਦਾ ਵੀ ਤੈਨੂੰ ਇੰਨੇ ਦੇ ਦਿਆਂਗੇ, ਫਿਰ ਉਹਨਾਂ ਦੀਆਂ ਮਾਫੀਆਂ ਪਤਾ ਨਹੀਂ ਕਿੱਥੋਂ ਕੱਢ ਲੈਂਦੇ ਆ।
ਹੂੰ ਗੱਟੀ ਸਾਹਿਬ ਜੀ, ਮੇਰੇ ਇੱਕ ਬੀਜੇਪੀ ਦੇ ਲੀਡਰ ਨਾਲ ਗੱਲਬਾਤ ਹੋਣੀ ਹੋਈ ਸੀਗੀ, ਕਹਿੰਦੇ ਵੀ ਹੁਣ ਜਿਹੜਾ ਕਿਸਾਨ ਕਰਜ਼ਾ ਚੁੱਕੇਗਾ ਉਹਨੂੰ ਸਬਸਿਡੀ ਦੇ ਕੇ ਦਿੱਤੀ ਜਾਵੇਗੀ, ਫਿਰ ਕਰਜ਼ਾ ਦਿੱਤਾ ਜਾਏਗਾ।
ਹੂੰ ਇਹ ਉਹ ਤਾਂ ਹੁਣ ਦੀ ਗੱਲ ਹੈ ਲੋ, ਜਿਹੜੇ ਪਿੱਛੇ ਮਰ ਰਹੇ ਨੇ ਉਹਨਾਂ ਨੇ ਕੀ ਕੀਤਾ?
ਹੂੰ
ਗਾਂਹ ਦੀ ਗੱਲ, ਜਿਹੜੇ ਪਿੱਛੇ ਮਰ ਰਹੇ ਨੇ, ਜਿਨ੍ਹਾਂ ਨੇ ਮਤਲਬ ਵੀ ਦਸ ਦਸ ਸਾਲ ਹੋ ਗਏ ਆ ਕਰਜ਼ਾ ਲੈ ਨੂੰ ਜਾਂ ਪੰਦਰਾਂ ਸਾਲ ਹੋ ਗਏ ਨੇ, ਉਹ ਤਾਰੀ ਬੈਠੇ, ਉਹਨਾਂ ਦਾ ਹੱਲ ਤਾਂ ਨਿਕਲ ਨਹੀਂ ਰਿਹਾ, ਨਵਿਆਂ ਨੂੰ ਕੀ ਤੁਸੀਂ ਕੱਢ ਦੋਗੇ?
ਹੂੰ ਬਿਲਕੁਲ
ਇਸ ਕਰਕੇ ਨਵਿਆਂ ਦਾ ਕੀ ਹੈ, ਪਿਛਲੇ ਜਿਹੜੇ ਨੇ, ਇਹ ਹੈ ਬੇਨਤੀ ਹੈ ਭਾਈ ਵੀ ਜਿਹੜੇ ਕਿਸਾਨ ਆਗੂ ਵੀ ਨੇ ਉਹ ਉਸ ਪਾਸੇ ਨੂੰ ਸੋਚੋ ਬਹੁਤਾ।
ਜੀ,
ਜਿਹੜਾ ਸਰਕਾਰ ਏ ਉਹਨਾਂ ਨੂੰ ਵੀ ਇਹ ਬੇਨਤੀ ਹੈ ਭਾਈ, ਐਮਐਲਏ ਸਾਹਿਬ ਜਾਂ ਕੁਝ ਵੀ ਹੈ, ਇਹ ਜਿਹੜਾ ਗੁਰੂ ਸਰ ਦਾ ਬੈਂਕ ਦੀ ਮੈਂ ਮੈਂ ਵਰਤਿਆ ਹੰਡਿਆ, ਮੈਂ ਦੱਸਿਆ ਆ, ਹੁਣ ਮੇਰੇ ਕੋਲ ਉਹ ਕਾਗਜ਼ ਰਹਿ ਗਿਆ, ਉਹ ਵੀ ਮੈਂ ਸਾਈਨ ਕਰਵਾ ਰਿਹਾ, ਉਹ ਸਾਈਨ ਕਰਾ ਕੇ ਵੀ ਕਿਤੇ ਮੈਂ ਭੇਜਾਂਗਾ, ਜਿੰਨਾ ਕੋ ਮੇਰੇ ਕੋਲ ਚਾਰਾ ਚੱਲਿਆ। ਪਰ ਸਾਰੇ ਆਵਾਜ਼ ਚੱਕੋ, ਜਿਹੜੇ ਵੀ ਐਮਐਲਏ ਸਾਹਿਬ ਜਾਂ ਸੀਐਮ ਨੇ ਜਾਂ ਉੱਤੇ ਮੋਦੀ ਦੇ ਕੋਈ ਬੰਦੇ ਨੇ, ਜਿਵੇਂ ਰਾਣਾ ਸੋਢੀ ਉਧਰ ਰਲ ਗਿਆ, ਇਹ ਵੀ ਕਹਿੰਦਾ ਅਸੀਂ ਜੱਸੂ ਮਸੀਆਂ ਗਰੀਬਾਂ ਦੇ, ਤੁਸੀਂ ਕਰਾ ਲਓ, ਕੋਈ ਕਰੋ ਤਾਂ ਸਹੀ, ਆਪਦਾ ਘਰ ਤਾਂ ਤੁਸੀਂ ਸਾਰਿਆਂ ਨੇ ਭਰ ਲਿਆ, ਪਰ ਇਹ ਗਰੀਬਾਂ ਦੇ ਬੈਂਕਾਂ ਵਿੱਚੋਂ ਵੀ ਛੁਟਕਾਰਾ ਨਹੀਂ ਮਿਲਿਆ ਹੈਗਾ।
ਹੂੰ
ਇਸ ਕਰਕੇ ਇਹ ਬੇਨਤੀ ਹੈ, ਜੇ ਕਿਸੇ ਦਾ ਚਾਰ ਲੱਖ ਹੈ ਉਹ ਚਾਰ ਤਾਰਤਾ, ਬਾਕੀ ਉਹਨੂੰ ਕਲੀਅਰ ਸਰਟੀਫਿਕੇਟ ਦਿਓ। ਬੈਂਕਾਂ ਨੇ ਕੇਸ ਕੀਤੇ ਹੋਏ ਨੇ, ਲੋਕ ਕੋਰਟਾਂ ਕਚਹਿਰੀਆਂ ਵਿੱਚ ਧੱਕੇ ਖਾ ਰਹੇ ਨੇ, ਉਹ ਕਿਹੜੀ ਆਜ਼ਾਦੀ ਦੀ ਗੱਲ ਕਰਦੇ ਹੋ?
ਜੀ
ਤੇ ਕਰੋੜਾਂ ਰੁਪਈਆ ਜਿਹੜਾ ਵੱਡੇ ਵੱਡੇ ਅਮੀਰ ਨੇ ਸੇਲਰਾਂ ਵਾਲੇ ਉਹ ਮਾਫ ਕਰਾ ਜਾਂਦੇ ਆ, ਤੇ ਵਿਚਾਰਾ ਦੋ ਲੱਖ ਵਾਲਾ, ਲੱਖ ਵਾਲਾ ਉਹ ਰੁਲ ਜਾਂਦਾ।
ਹੂੰ
ਤੁਸੀਂ ਸੁਭਦੀਪ ਦੀ ਗੱਲ ਕੀਤੀ, ਸੁਭਦੀਪ ਮਰਿਆ, ਤੇ bhagwant mann ਨੇ ਆਣ ਕੇ ਚਾਰ ਲੱਖ ਕਰੋੜ ਰੁਪਏ ਦਿੱਤਾ।
ਹੂੰ ਕਰੋੜ ਰੁਪਇਆ ਦੇਤਾ।
ਅੱਛਾ, ਜਦੋਂ ਮਰ ਜਾਂਦਾ ਉਦੋਂ ਹੀ ਦਿੰਦੇ, ਜਿਉਂਦੇ ਨੂੰ ਮਾਫ ਕਰ ਦਿਓ ਯਾਰ, ਜਿਉਂਦੇ ਨੂੰ ਤਾਂ ਕਰ ਦਿਓ।
ਹੂੰ
ਹੁਣ ਮੈਂ ਹੀ ਕਹਿ ਰਿਹਾ ਮੈਨੂੰ ਮਾਫ ਕਰ ਦਿਓ, ਜਿਉਂਦੇ ਨੂੰ ਨਹੀਂ ਕਰਨਾ, ਮਰੇ ਨੂੰ ਕੀ ਵੇਖਣਾ।
ਗੱਟੀ ਸਾਹਿਬ ਜੀ, ਇੱਕ ਸਵਾਲ ਹੈ, ਸੋਸ਼ਲ ਮੀਡੀਆ ਤੇ ਪਿੱਛੇ ਜੇ ਇੱਕ ਇੱਕ ਕਿਸਾਨ ਦੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਸੀਗੀ, ਉਹਨੇ ਕਿਸਾਨਾਂ ਦੇ ਬੜੇ ਤਿੱਖੇ ਤੰਜ ਦੇ ਸਵਾਲ ਖੜੇ ਕੀਤੇ ਸੀਗੇ।
ਹੂੰ
ਕਹਿੰਦੇ ਵੀ ਕਿਸਾਨ ਕਰਜ਼ਾ ਲੈਂਦਾ ਹੀ ਕਿਉਂ ਹੈ? ਕਹਿੰਦਾ ਵੀ ਚਾਰ ਚਾਰ ਭਈਏ ਰੱਖਦੇ ਕੰਮ ਕਰਨ ਨੂੰ, ਕਾਰਾਂ ਥੱਲੇ ਰੱਖਦੇ, ਚਿੱਟੇ ਕੱਪੜੇ ਪਾ ਕੇ ਤੇ ਟੈਸ਼ ਟੈਸ਼ ਨਾਲ ਰਹਿੰਦੇ ਹੈਗੇ ਆ। ਕੀ ਕਹਿੰਦੇ ਹੋ?
ਹੋਏਗਾ ਮੂਰਖ ਇੱਥੇ ਮੇਰੇ ਕੋਲ ਆ ਜਾਵੇ।
ਹੂੰ
ਤੁਸੀਂ ਮੇਰੇ ਕੋਲ ਕਿੰਨੀ ਵਾਰੀ ਆਇਓ, ਮੈਂ ਕਿਸਾਨ ਆ, ਕਿੰਨੇ ਕੁ ਟਹਿਲ ਕਿੱਦਾਂ ਫਿਰਦਾ ਮੈਂ।
ਜੀ ਨਹੀਂ, ਉਹ ਉਹ ਵੀ ਕਹਿੰਦਾ ਕਹਿੰਦਾ ਮੈਂ ਕਿਸਾਨ ਆ, ਕਹਿੰਦਾ ਮੇਰੇ ਕੋਲ ਡੇਢ ਕਿੱਲੇ ਜ਼ਮੀਨ ਹੈਗੀ, ਕਹਿੰਦਾ ਮੈਂ ਤਾਂ ਕਰਜ਼ਾ ਲੈਂਦਾ ਨਹੀਂ।
ਨਹੀਂ, ਉਹ ਉਹ ਕਿਸੇ ਦਾ ਰੱਖਿਆ ਹੋਇਆ ਕੁੱਤਾ ਹੋ ਸਕਦਾ, ਕਿਸਾਨ ਨਹੀਂ ਹੋ ਸਕਦਾ।
ਹੂੰ
ਜਾਂ ਕੋਈ ਸਰਕਾਰੀ ਨੌਕਰੀ ਡੇਢ ਕਿੱਲੇ ਵਾਲਾ, ਮੈਂ ਮੈਨੂੰ ਇੱਕ ਵੀ ਬੰਦਾ ਲਿਆ ਦੇਵੇ ਜਿਹੜਾ ਟਹਿਲਦਾ ਹੋਵੇ ਤੇ ਯਾਰ ਮੈਂ ਸਿਰ ਨੀਵਾਂ ਕਰਦਾ ਉਹਦੇ ਅੱਗੇ।
ਹੂੰ ਉਹਨੇ ਬਹੁਤ ਵੱਡੇ ਸਵਾਲ ਕਿਸਾਨਾਂ ਦੇ ਮੋਰਚੇ ਤੇ ਅੰਦੋਲਨ ਤੇ ਚੁੱਕੇ ਸੀਗੇ
ਮੈਂ ਤੁਸੀਂ ਚਲੋ ਨਹੀਂ, ਅੰਦੋਲਨ ਵਾਲੇ ਜਿਹੜੇ ਬੰਦੇ ਸੀ ਨਾ ਜਿਹੜੇ, ਜਿਵੇਂ ਉਹਨਾਂ ਦੀ ਮੈਂ ਵੀ ਨਹੀਂ ਹੱਕ ਚ ਆਉਂਦਾ, ਜਿਹੜੇ ਉਹ ਜਿਹੜੇ ਇਲੈਕਸ਼ਨ ਲੜਨ ਲੱਗ ਪਏ, ਮੈਂ ਉਹਨਾਂ ਨੂੰ ਨਹੀਂ, ਉਹ ਤਾਂ ਬੰਦੇ ਚੋਰ ਨੇ, ਚੋਰਾਂ ਦੀ ਹਮ ਨਹੀਂ ਭਰਦਾ।
ਜੀ। ਹੂੰ
ਪਰ ਕਿਸਾਨ ਜਿਹੜੇ ਪਿੰਡਾਂ ਵਿੱਚ ਬੈਠੇ ਨੇ, ਕਹਿੰਦਾ ਵੀ ਡੇਢ ਕਿੱਲੇ ਵਾਲਾ ਨਜ਼ਾਰੇ ਲੈਂਦਾ, ਮੈਨੂੰ ਵਿਖਾਓ ਡੇਢ ਕਿੱਲੇ ਵਾਲਾ ਨਜ਼ਾਰੇ ਲੈਂਦਾ।
ਹੂੰ
ਡੇਢ ਕਿੱਲੇ ਵਾਲੇ ਰੋਟੀ ਵੀ ਖਾਣੀ, ਬੱਚਾ ਵੀ ਪੜਾਉਣਾ, ਕੋਈ ਦੁੱਖ ਸੁੱਖ ਵਿੱਚ ਵੀ ਜਾਣਾ, ਤੇ ਡੇਢ ਕਿੱਲੇ ਵਿੱਚੋਂ ਪੰਜਾਹ ਸੱਠ ਸੱਤਰ ਹਜ਼ਾਰ ਦਾ ਮਤਲਬ ਵੀ ਸਾਰਾ ਝੋਨਾ ਹੋਣਾ, ਸੱਤਰ ਹਜ਼ਾਰ ਰੁਪਏ ਦਾ ਬਣਦਾ ਕਿ ਸ਼ਹਿਰ ਜਾ ਕੇ ਮਿੱਠਾ ਲੈ ਲਈਏ ਤੇ ਹਜ਼ਾਰ ਰੁਪਏ ਨੂੰ ਧੂਫ ਦਿੱਤੀ ਜਾਂਦੀ।
ਹੂੰ ਜੀ, ਸਹੀ ਗੱਲ ਹੈ।
ਫਿਰ ਆ ਹੁਣ ਇੱਥੇ ਮੇਰਾ ਪਿਛਲੀ ਵਾਰ ਤੁਸੀਂ ਆਹ ਵੀਡੀਓ ਬਣਾਈ, ਝੋਨਾ ਡੁੱਬ ਗਿਆ, ਮੇਰਾ ਚਾਰ ਲੱਖ ਦਾ ਨੁਕਸਾਨ ਹੋ ਗਿਆ, ਚਾਰ ਰੁਪਈਏ ਨਹੀਂ ਸਰਕਾਰ ਦੇ ਅਕਾਊਂਟ ਚੋਂ ਆਏ ਮੈਨੂੰ।
ਹੂੰ
ਮੈਂ ਆਪਦੀ ਧਾਰਨ ਦਿੱਤੀ, ਹੋਰ ਵੀ ਇਲਾਕੇ ਵਿੱਚ ਸਾਰੇ ਮਰ ਗਏ, ਕਈਆਂ ਦੀਆਂ ਪੈਲੀਆਂ ਦਰਿਆ ਨੇ ਪੁੱਟ ਕੇ ਸੁੱਟ ਦਿੱਤੀਆਂ। ਉਹ ਕਿਸਾਨਾਂ ਨੂੰ ਕੀ ਮਾਫ ਕੀਤਾ,
ਨਹੀਂ, ਦਰਿਆਈ ਇਲਾਕੇ ਜ਼ਮੀਨਾਂ ਦਾ ਕਰਜ਼ਾ ਤਾਂ ਸਰਕਾਰ ਨੂੰ ਹਰ ਸਾਲ ਦੇਣਾ ਪੈਂਦਾ,
ਕਿੱਥੇ ਦਿੱਤਾ, ਕਿਹੜੀ ਜਗ੍ਹਾ ਤੇ ਆਇਆ?
bhagwant mann ਸਰਕਾਰ ਨੇ ਦਿੱਤਾ ਨਹੀਂ ਤੁਹਾਨੂੰ?
ਛੇ ਹਜ਼ਾਰ ਰੁਪਇਆ ਉਹ ਵੀ ਨਹੀਂ ਆਇਆ ਕਈਆਂ, ਮੈਨੂੰ ਨਹੀਂ ਆਇਆ।
ਹੂੰ
ਤੇ ਛੇ ਹਜ਼ਾਰ ਨਾਲ ਹੋਵੇਗਾ ਕੀ? ਚਾਰ ਹਜ਼ਾਰ ਰੁਪਇਆ ਦਾ ਲਾਭੀ ਦਿੱਤੀ ਝੋਨੇ ਦੀ
ਹੂੰ ਨਹੀਂ, ਜਿੰਨੇ ਬਾਰਡਰ ਪੱਟੀ ਦੇ ਲੋਕ ਹੈਗੇ ਨੇ ਦਰਿਆਈ ਇਲਾਕੇ ਵਿੱਚ, ਉਹਦੇ ਕਿਸੇ ਨੂੰ ਨਹੀਂ ਮਿਲਿਆ
ਨਾ। ਬਾਕੀ ਕੋਈ ਆਇਆ ਹੋਵੇਗਾ, ਬਾਕੀ ਪਟਵਾਰੀ ਭ੍ਰਿਸ਼ਟ ਸੀ, ਜਿਨ੍ਹਾਂ ਨੇ ਰੁਪਈਏ ਦੇ ਦਿੱਤੇ ਉਹਨਾਂ ਦੀ ਸੁੱਕੀ 'ਚ ਵੀ ਆ ਗਿਆ।
ਹੂੰ ਵਾਹ ਵੀ ਵਾਹ।
ਉਹ ਰਿਸ਼ਵਤ ਅੱਜ ਵੀ ਬਹੁਤ ਜ਼ਿਆਦਾ ਚੱਲੀ ਜਾਂਦੀ, ਅੰਨੇ ਹੋਏ ਫਿਰਦੇ ਨੇ,
ਅੱਛਾ, ਜਿਹੜਾ ਲੋੜਵੰਦ ਹੈ, ਮੁਆਵਜ਼ਾ ਲੈਣ ਦਾ ਹੱਕਦਾਰ ਹੈ, ਉਹਨੂੰ ਨਹੀਂ ਮਿਲਦਾ
ਉਹਨੂੰ ਨਹੀਂ। ਬਾਕੀ ਜਿਵੇਂ ਮੈਂ ਚੁੱਕਿਆ ਸੀ ਮੁੱਦਾ, ਮੈਂ ਮੀਡੀਆ ਵੀ ਲਿਆਂਦਾ ਸੀ, ਉਹ ਮਤਲਬ ਵੀ ਫਿਰ ਕੇ ਪਟਵਾਰੀ ਭੱਜਾ ਆਇਆ ਸੀ ਨੰਗੇ ਪੈਰੀ।
ਜੀ।
ਉਹ ਜਿਹੜੇ ਡੁੱਬੇ ਛੱਡ ਦਿੱਤੇ, ਜਿਹੜੇ ਸੁੱਕੇ ਸੀ ਉਹਨਾਂ ਕੋਲੋਂ ਅੱਧ ਮੁਕਾ ਲਿਆ ਬਾਤ।
ਪਾਤੇ
ਭ੍ਰਿਸ਼ਟ ਹੋ ਗਏ, ਬੇਈਮਾਨ ਹੋ ਗਏ, ਹਰਾਮੀ ਹੋ ਗਏ, ਆਪਦੀ ਤਨਖਾਹ ਦੇ ਨਾਲ ਢਿੱਡ ਨਹੀਂ ਭਰਦਾ, ਲੋਕਾਂ ਦੀਆਂ ਨਜ਼ਰਾਂ ਰੱਖੀ ਫਿਰਦੇ ਨੇ, ਅੰਨੇ ਹੋ ਗਏ।
ਜੀ।
ਆਹ ਕੁਝ ਚੱਲ ਰਿਹਾ।
ਠੀਕ ਹੈ। ਸੋ ਦੋਸਤੋ, ਮੈਂ ਪਹੁੰਚਿਆ ਸੀਗਾ ਗੁਰਚਰਨ ਸਿੰਘ ਗੱਟੀ ਦੇ ਕੋਲ, ਕਿਸਾਨੀ ਮੁੱਦੇ ਨੂੰ ਲੈ ਕੇ ਗੱਲਬਾਤ ਕੀਤੀ ਹੈ। ਕਹਿੰਦੇ ਵੀ ਕਿਸਾਨਾਂ ਦਾ ਨੂੰ ਕਰਜ਼ਾ ਜਿਹੜਾ ਲੈਣਾ ਪੈਂਦਾ ਕੰਮ ਕਰਨ ਵਾਸਤੇ, ਇੱਕ ਗਰੀਬ ਕਿਸਾਨ, ਇੱਕ ਮਾੜਾ ਕਿਸਾਨ ਕਰੇ ਜਾਵੇ ਤਾਂ ਜਾਵੇ ਕਿੱਥੇ? ਸੋ ਜਿਸ ਤਰ੍ਹਾਂ ਅੰਦੋਲਨ ਵੀ ਚੱਲੀ ਜਾਂਦੇ ਹੈਗੇ ਨੇ, ਕਿਸਾਨਾਂ ਦੀਆਂ ਮੰਗਾਂ ਵੀ ਬਹੁਤ ਹੈਗੀਆਂ ਨੇ। ਸੋ ਗੱਲਬਾਤ ਕੀਤੀ ਹੈ ਵੀ ਕਿਸਾਨਾਂ ਨੂੰ ਜਿਹੜਾ ਕਰਜ਼ਾ ਦਿੱਤਾ ਵੀ ਜਾਂਦਾ ਬੈਂਕਾਂ ਦੇ ਵਿੱਚੋਂ, ਲੇਕਿਨ ਮਿਲੀ ਭੁਗਤ ਦੇ ਨਾਲ ਕਹਿੰਦੇ ਵੀ ਵਿੱਚੋਂ ਖਾ ਵੀ ਲਿਆ ਜਾਂਦਾ ਕਿਸਾਨਾਂ ਦੇ ਵਿੱਚੋਂ, ਕਿਸਾਨ ਜਾਏ ਕਿੱਥੇ? ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਦੋਸਤੋ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਦਿਓ। ਸੋ ਗੱਟੀ ਸਾਹਿਬ ਜੀ, ਧੰਨਵਾਦ।
ਧੰਨਵਾਦ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।